ਬੰਦ ਕਰਨਾ ਪਊ ਸਪੀਕਰ। ਸਪੀਕਰ ਬੰਦ ਕਰ ਦੇ। ਨਹੀਂ ਆ ਬੈਠ, ਮੇਰਾ ਪੱਲਾ ਚੱਲਦਾ। ਜਿਹੜਾ ਗਾਣਾ ਬੰਦ ਕਰ ਦਿਓ ਜਿਹੜਾ ਬੋਲਦਾ।
ਦੁੱਧ ਛਕ ਕੇ ਜੀ, ਦੁੱਧ ਛਕ ਕੇ ਆਪਣੇ ਸਾਰੇ ਹੀ ਨਗਰ ਵੱਲੋਂ, ਸਾਰੇ ਦੁਕਾਨਦਾਰ ਭਰਾਵਾਂ ਵੱਲੋਂ, ਜੋ ਹਰੇਕ ਸਾਲ ਬਾਅਦ ਆਪਣੇ ਇੱਥੇ ਬਾਬਾ ਮੋਤੀ ਰਾਮ ਮਹਿਰਾ ਦੀ ਯਾਦ ਦੇ ਵਿੱਚ, ਮਾਤਾ ਗੁਜਰ ਕੌਰ ਦੀ ਯਾਦ ਦੇ ਵਿੱਚ, ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਜਿੰਨੇ ਵੀ ਸਿੰਘ ਸ਼ਹੀਦ ਹੋਏ ਆ, ਉਹਨਾਂ ਦੀ ਯਾਦ ਦੇ ਵਿੱਚ ਸਮੁੱਚੇ ਨਗਰ ਵੱਲੋਂ ਦੁੱਧ ਦੀ ਭਾਈ ਅੱਜ ਸੇਵਾ ਚੱਲ ਰਹੀ ਆ ਹਰੇਕ ਸਾਲ ਦੀ ਤਰ੍ਹਾਂ।
ਲਾਈਵ ਬੋਲੀ ਚੱਲ, ਬੋਲੋ, ਬੋਲ ਦਿਓ, ਬੋਲ ਦਿਓ।
ਦੁਬਾਰੇ ਫੇਰ ਬੇਨਤੀ ਕਰਦੇ ਆ ਸਾਰੇ ਨਗਰ ਨਿਵਾਸੀਆਂ ਨੂੰ ਵੀ ਸਾਰੇ ਐਨ ਆਰ ਆਈ ਵੀਰਾਂ ਦਾ ਧੰਨਵਾਦ ਤੇ ਆਪਣੇ ਨਗਰ ਦਾ ਧੰਨਵਾਦ ਵੀ ਜਿਨ੍ਹਾਂ ਨੇ ਇਹ ਸੇਵਾ ਨੂੰ ਮੁੱਖ ਰੱਖ ਕੇ ਸੇਵਾਦਾਰਾਂ ਨੂੰ ਸੇਵਾ ਭੇਜੀ ਆ। ਬਹੁਤ ਸਾਰੇ ਐਨ ਆਰ ਆਈ ਵੀਰਾਂ ਵੱਲੋਂ ਵੀ ਸੇਵਾ ਆਈ ਆ। ਇਹ ਦੁੱਧ ਦੀ ਸੇਵਾ ਚੱਲ ਰਹੀ ਆ। ਬਾਬਾ ਮੋਤੀ ਰਾਮ ਜੀ ਮਹਿਰਾ, ਜੋ ਉਹਨਾਂ ਨੇ ਜਦੋਂ ਫਰੀਦ ਦੀ ਕਚਹਿਰੀ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਫੜ ਕੇ ਕੈਦ ਕੀਤਾ ਹੈ, ਬਾਬਾ ਮੋਤੀ ਰਾਮ ਮਹਿਰਾ ਉਹਨਾਂ ਨੇ ਦੁੱਧ ਦੀ ਸੇਵਾ, ਦੁੱਧ ਛਕਾਇਆ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਨੂੰ।
ਗਲਾਸ ਲੈ ਜਾਓ, ਗਲਾਸ ਇੱਕ
ਉਹਨਾਂ ਦੀ ਯਾਦ ਦੇ ਵਿੱਚ ਵੀ ਸਾਰੇ ਹੀ ਆਪਣੇ ਨਗਰ ਵੱਲੋਂ, ਸਾਰੇ ਦੁਕਾਨਦਾਰ ਭਰਾਵਾਂ ਵੱਲੋਂ,
ਗਲਾਸ ਦੇ ਉੱਧਰ ਹੋਰ ਨੂੰ ਜਾ ਕੇ ਹੋਰ।
ਦੁਕਾਨਦਾਰ ਵੀਰਾਂ ਦੇ ਸਹਿਯੋਗ ਦੇ ਨਾਲ ਇਹ ਅੱਜ ਤੜਕੇ ਤੋਂ ਸੇਵਾ ਚੱਲ ਰਹੀ ਹੈ।
ਇੱਕ ਹੋਰ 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 ਭਰ ਲਓ।
ਭਾਈ ਸਾਹਿਬ ਭਾਈ, ਪਹਿਲਾਂ ਤਾਂ ਮੈਂ ਭਾਈ ਸਾਹਿਬ ਭਾਈ ਅਮਰਜੀਤ ਸਿੰਘ ਜੀ ਬਿੱਲੂ, ਬਾਬਾ ਈਸਰ ਸਿੰਘ ਦੇ ਪਰਿਵਾਰ ਤੋਂ ਗੁਰਮੁਖ ਪਿਆਰੇ, ਇਹ ਇਹਨਾਂ ਨੇ ਸੇਵਾ ਸ਼ੁਰੂ ਕਰੀ ਸੀਗੀ ਵੀ ਇਹਨਾਂ ਦਾ ਬੜਾ ਵੱਡਾ ਸਹਿਯੋਗ ਸੀਗਾ ਵੀ ਇਹ ਕਹਿੰਦੇ ਵੀ ਆਪਾਂ ਛਬੀਲ ਲਾਇਆ ਕਰਨੀ ਆ ਤੇ ਦੁੱਧ ਦੀ ਸੇਵਾ, ਦੁੱਧ ਦੀ ਸੇਵਾ।
ਵੀ ਇਹਨਾਂ ਨੇ ਜਦੋਂ ਇਹ ਪ੍ਰੋਗਰਾਮ ਚਲਾਇਆ, ਆਪਣੇ ਵੱਲੋਂ ਇਹਨਾਂ ਨੇ ਸੱਤ ਹਜ਼ਾਰ ਰੁਪਇਆ ਉਹ ਸੇਵਾ ਦਿੱਤੀ ਸੀ, ਵੀ ਨਾਲ ਦੱਸੇ ਹੁਣੀ ਤੇ ਨਾਲ ਹੀ ਬੂਟਾ ਸਿੰਘ ਹੁਣੀ ਸਾਰੀ ਤੇ ਜਾਂ ਕਾਲੇ ਹੁਣੀ, ਆਪਣੇ ਲੈਬਾਰਟਰੀ ਵਾਲੇ ਡਾਕਟਰ ਸਾਹਿਬਾਨ ਜਾਂ ਮੋਟਰਸਾਈਕਲਾਂ ਦਾ ਕੰਮ ਕਰਦੇ ਗੁਰਮੁਖ ਵਾਲੇ ਅਵਤਾਰ ਸਿੰਘ ਹੁਣੀ, ਮਨਦੀਪ ਸਿੰਘ ਹੁਣੀ ਤੇ ਆਪਣੇ ਭਾਈ ਸਾਹਿਬ ਭਾਈ ਬਲਰਾਜ ਸਿੰਘ ਜੀ, ਇਹਨਾਂ ਦਾ ਬਹੁਤ ਵੱਡਾ ਸਹਿਯੋਗ ਸੀਗਾ ਨਾਲ। ਕਿਉਂ ਸਾਰਿਆਂ ਨੇ ਰਾਏ ਮਸ਼ਵਰਾ ਕਰਕੇ ਇੱਥੇ ਠੰਡੇ ਪਾਣੀ ਜਲ ਦੀ ਛਬੀਲ ਵੀ ਲੱਗਦੀ ਆ ਤੇ ਅੱਜ ਦੇ ਦਿਨ
ਕਿੰਨਵੀਂ ਆ ਇਹ? ਕਿੰਨਵੀਂ ਆ? ਤੀਜੀ ਆ?
ਦੂਜੀ ਆ ਨਾ, ਦੂਜੀ ਆ ਸਵੇਰ ਦੀ।
ਠੀਕ ਆ।
ਤੇ ਜਿਹੜੀ ਛਬੀਲ ਲਾਈ ਸੀ ਉਹ ਤੀਜੀ ਛਬੀਲ ਸੀਗੀ ਤੇ ਅੱਜ ਜਿਹੜੀ ਦੁੱਧ ਦੀ ਸੇਵਾ ਚੱਲਦੀ ਆ, ਇਹ ਇਹ ਦੂਜੀ ਸੇਵਾ ਚੱਲ ਰਹੀ ਆ। ਹਰੇਕ ਸਾਲ ਹੋਇਆ ਕਰੂਗੀ। ਸੇਵਾਦਾਰ ਕਹਿੰਦੇ ਵੀ ਇਹਨਾਂ ਦੇ ਨਾਲ ਆਪਾਂ ਵੀ ਵੱਧ ਤੋਂ ਵੱਧ ਇਹਨਾਂ ਨਾਲ ਸਹਿਯੋਗ ਦਿਆ ਕਰੀਏ। ਜਿਵੇਂ ਅੱਜ ਤੜਕੇ ਤੋਂ ਹੀ ਪੰਜ ਸਾਢੇ ਪੰਜ ਵਜੇ ਤੋਂ ਇਹਨਾਂ ਨੇ ਦੁੱਧ ਦੀ ਸੇਵਾ ਤਿਆਰ ਕੀਤੀ ਆ, ਵੀ ਜਿਹੜਾ ਇਹ ਦੁੱਧ ਹੈ ਇਹ ਦੁਨੀਆ ਤੋਂ, ਸਾਰੀ ਦੁਨੀਆ ਤੋਂ ਮਹਿੰਗਾ ਦੁੱਧ ਹੈ ਇਹ, ਕਿਉਂਕਿ ਬਾਬਾ ਮੋਤੀ ਰਾਮ ਮਹਿਰਾ ਵੀ ਇਹਨਾਂ ਨੇ ਜੋ ਦੁੱਧ ਛਕਾਇਆ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਨੂੰ, ਇਹਨਾਂ ਸਾਰਾ ਹੀ ਪਰਿਵਾਰ ਕੋਹਲੂ ਦੇ ਵਿੱਚ ਪੂਜਿਆ ਗਿਆ ਸੀਗਾ, ਇੰਨੀ ਸਜ਼ਾ ਦਿੱਤੀ। ਇਸ ਕਰਕੇ ਆਪਣੇ ਕੋਲ ਸੌ ਰੁਪਈਏ ਨੂੰ ਕਿਲੋ ਵੀ ਦੁੱਧ ਮਿਲ ਜਾਂਦਾ, ਸੱਠ ਸੱਤਰ ਨੂੰ ਵੀ ਮਿਲ ਜਾਂਦਾ, ਪਰ ਇਹਦੀ ਕੋਈ ਕੀਮਤ ਨਹੀਂ ਹੈ ਬਾਬਾ ਮੋਤੀ ਰਾਮ ਮਹਿਰੇ ਦੇ ਦੁੱਧ ਦੀ, ਕਿਉਂਕਿ ਸਾਰਾ ਹੀ ਪਰਿਵਾਰ ਇਹਨਾਂ ਦਾ ਕੋਹਲੂ ਦੇ ਵਿੱਚ ਪੂਜਿਆ ਗਿਆ। ਇਸ ਕਰਕੇ ਆਪਣੇ ਸਾਰੇ ਜਿੱਥੋਂ ਤੱਕ ਵੀ ਸਿੱਖ ਵਸਦਾ ਹੈ, ਉੱਥੇ ਸਾਰੇ ਹੀ ਥਾਵਾਂ ਤੇ ਅੱਜ ਦੇ ਦਿਨ ਦੁੱਧ ਦੇ ਲੰਗਰ ਲਾਏ ਜਾਂਦੇ ਆ, ਜਾਂ ਫਤਿਹਗੜ੍ਹ ਸਾਹਿਬ ਲਾ ਲਓ ਜਾਂ ਹੋਰ ਵੀ ਆਪਣੇ ਨਗਰਾਂ ਦੇ ਵਿੱਚ, ਰਸਤਿਆਂ ਦੇ ਵਿੱਚ ਅੱਜ ਅਨੇਕਾਂ ਥਾਵਾਂ ਤੇ ਦੋ ਤਿੰਨਾਂ ਦਿਨਾਂ ਤੋਂ ਇਹ ਦੁੱਧ ਦੀ ਸੇਵਾ ਚੱਲ ਰਹੀ ਹੈ। ਵੀ ਮਹਾਰਾਜ ਇਸੇ ਤਰ੍ਹਾਂ ਹੀ ਸਾਰੇ ਸੇਵਾਦਾਰਾਂ ਨੂੰ ਸੇਵਾ ਕਰਨ ਦਾ ਬਲ ਬਖਸ਼ੀ ਰੱਖੇ ਸੱਚੇ ਪਾਤਸ਼ਾਹ, ਤੇ ਸੇਵਾ ਲੈਂਦਾ ਰਹੇ। ਐਵੇਂ ਹੀ ਜਿਹੜੇ ਇੱਥੇ ਦੇ ਸੇਵਾਦਾਰ ਆ ਉਹ ਵੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।